ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਫਿਰੋਜ਼ਪੁਰ, ਹਸਪਤਾਲ ਬਾਂਗੜ ਵਿਖੇ ਪਹੁੰਚੇ ਹਾਂ, ਜੋ ਕਿ ਇਸ ਭੈਣ ਜੀ ਨੂੰ, ਜੋ ਕਿ ਬਿਸਤਰੇ ਦੇ ਵਿੱਚੋਂ ਸੱਪ ਲੜ ਗਿਆ ਸੀ। ਇਹ ਬਹੁਤ ਗਰੀਬ ਪਰਿਵਾਰ ਹੈ, ਪਿੰਡ ਆਰਫਕੇ, ਜ਼ਿਲ੍ਹਾ ਫਿਰੋਜ਼ਪੁਰ ਤੋਂ ਇਹ ਪਰਿਵਾਰ ਹੈ, ਜੋ ਕਿ ਇਸ ਬੀਬੀ ਨੂੰ ਅੱਜ ਪੂਰਾ ਹਫ਼ਤਾ ਹੋ ਚੁੱਕਾ ਹੈ ਇਸ ਹਸਪਤਾਲ ਦੇ ਵਿੱਚ, ਜੋ ਕਿ ਬਹੁਤ ਗਰੀਬ ਪਰਿਵਾਰ ਹੈ। ਪਿੰਡ ਦੇ ਵਿੱਚੋਂ ਵੀ ਪੈਸਾ ਇਕੱਠਾ ਕਰਕੇ ਜੋ ਇਹਨਾਂ ਨੂੰ ਦਿੱਤਾ ਹੈ। ਹੁਣ ਵੀ ਜੋ ਪੈਸਾ ਹੈ, ਪੰਜਾਹ ਸੱਠ ਹਜ਼ਾਰ ਰੁਪਇਆ ਹਸਪਤਾਲ ਦੇ ਵਿੱਚ ਬਣ ਚੁੱਕਾ ਹੈ, ਜੋ ਕਿ ਦੇ ਨਹੀਂ ਸਕਦੇ। ਇਹਨਾਂ ਨੂੰ ਛੁੱਟੀ ਥੋੜ੍ਹੇ ਸਮੇਂ ਦੇ ਵਿੱਚ ਜਾਂ ਅੱਜ ਜਾਂ ਕੱਲ੍ਹ ਛੁੱਟੀ ਦਵਾ ਕੇ ਜਾਣੀ ਹੈ। ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਅਮਰੀਕਾ, ਕੈਨੇਡਾ, ਪੰਜਾਬ ਦੀਆਂ ਸੰਗਤਾਂ ਨੂੰ, ਪੰਜਾਬ ਦੇ ਬਾਬਿਆਂ ਨੂੰ ਤੇ ਪੰਜਾਬ ਦੀਆਂ ਸੰਸਥਾ ਨੂੰ ਅੱਗੇ ਆਉਣਾ ਚਾਹੀਦਾ ਹੈ ਇਸ ਪਰਿਵਾਰ ਦੇ ਨਾਲ, ਕਿਉਂਕਿ ਇਹ ਪਰਿਵਾਰ ਜਿਹੜਾ ਹੈ ਆਟੋ ਕ- ਚਲਾ ਕੇ ਗੁਜ਼ਾਰਾ ਇਹ ਆਪਦਾ ਪਾਲਣ ਪੋਸ਼ਣ ਬੱਚਿਆਂ ਦਾ ਕਰਦਾ ਸੀ। ਤੇ ਇੱਕ ਬੇਟੀ ਵੀ ਇਹਨਾਂ ਦੀ ਜਿਹੜੀ ਹੈ, ਪੋਤਰੀ ਹੈ, ਉਹ ਵੀ ਢਿੱਲੀ ਹੋ ਗਈ, ਉਹਦਾ ਵੀ ਪੈਸਾ, ਉਹ ਵੀ ਹਸਪਤਾਲ ਦੇ ਵਿੱਚ ਦਾਖਲ ਹੈ, ਉਹਦਾ ਵੀ ਇਲਾਜ ਚੱਲ ਰਿਹਾ ਹੈ। ਤੇ ਇਹ ਵੀਰ ਜੀ ਜਿਹੜੇ ਹਨ, ਇਹ ਆਟੋ ਚਲਾਉਂਦੇ ਹਨ ਤੇ ਹੁਣ ਗੁਰਸਿੱਖ ਬਣਨ ਦੀ ਤਿਆਰੀ ਦੇ ਵਿੱਚ ਹੋ ਚੁੱਕੇ ਹਨ। ਇਹਨਾਂ ਨੇ ਦਾੜਾ ਤੇ ਕੇਸ ਜਿਹੜਾ ਹੈ ਉਹ ਰੱਖ ਲਿਆ ਹੈ। ਇਹਨਾਂ ਦਾ ਪਿੰਡ ਆਰਫਕੇ, ਜ਼ਿਲ੍ਹਾ ਫਿਰੋਜ਼ਪੁਰ ਹੈ। ਇਹਨਾਂ ਦਾ ਵੀਡੀਓ ਦੇ ਵਿੱਚ ਨੰਬਰ ਵੀ ਦਿੱਤਾ ਜਾਏਗਾ ਤੇ ਅਕਾਊਂਟ ਨੰਬਰ ਵੀ ਦਿੱਤਾ ਜਾਏਗਾ। ਜਿਹੜੀਆਂ ਸੰਗਤਾਂ ਨੇ ਵੀ ਸੇਵਾ ਕਰਨੀ ਹੋਵੇ, ਉਹ ਅਕਾਊਂਟ ਸਿੱਧੇ ਵਿੱਚ ਇਹਨਾਂ ਦੇ ਮਾਇਆ ਜਿਹੜੀ ਉਹ ਪਾਈ ਪਾਈ ਜਾਵੇ। ਤੇ ਪੰਜਾਹ ਸੱਠ ਹਜ਼ਾਰ ਰੁਪਇਆ ਇਹਨਾਂ ਦਾ ਇੱਥੇ ਹਸਪਤਾਲ ਦੇ ਵਿੱਚ ਬਣ ਚੁੱਕਾ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਮਾਇਆ ਜਿਹੜੀ ਅਕਾਊਂਟ ਦੇ ਵਿੱਚ ਪਾ ਕੇ ਇਸ ਭੈਣ ਜੀ ਨੂੰ ਘਰੇ ਲਿਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।